ਵੱਲੋਂ।
ਆ ਸਵਾਪਾ, ਆਓ ਆਓ ਆਓ, ਕਮਾਲ ਦੀਆਂ ਤਿੰਨ ਕਬੱਡੀਆਂ ਪੰਜ ਹਜ਼ਾਰ ਦੀਆਂ। ਨਰਿੰਦਰ ਮੰਗਟ, ਹਰਿੰਦਰ ਮੰਗਟ, ਗੁਰਵਿੰਦਰ ਮੰਗਟ, ਹਰਦੀਪ ਮੰਗਟ, ਧਰਮਜੀਤ ਮੰਗਟ, ਬਾਲੀ ਮੰਗਟ ਤੇ ਅਮਨੀ ਮੰਗਟ ਤੇ ਮਨਦੀਪ ਬਰਨਾਲਾ। ਆ ਜਾਓ ਰੁਪਿੰਦਰ।
ਗੋਪੀ ਮਾਣਕੀ ਦਾ ਇੱਕੋ ਜੱਫਾ ਪੱਚੀ ਹਜ਼ਾਰ ਦਾ ਬੱਬੂ ਖੰਨੇ ਵੱਲੋਂ।
ਆ ਆ ਸਵਾਪਾ, ਆਓ ਆਓ ਆਓ, ਕਮਾਲ।
ਪਿਆਰ ਨਾਲ ਦੀਪ ਜੱਟ।
ਗੁਰਜੀਵ ਨੰਦੜ, ਗੋਖੀ ਛਪਾਰ ਤੇ ਮਨਜਿੰਦਰ ਪਰਮੀ। ਹੈਪੀ ਨੂੰ ਕਹਿੰਦੇ ਹੁਣ ਸੌ ਜਾ ਸੌ ਜਾ, ਇਹ ਤੂੰ ਤੇ ਕੁਝ ਨਹੀਂ ਹੋ ਸਕਦਾ। ਦਵਾਵਾਂ ਨੇ
ਪਿਆਰ ਨਾਲ, ਥੋੜਾ ਜਿਹਾ ਪਿਆਰ ਨਾਲ, ਕੋਈ ਗੱਲ ਨਹੀਂ ਜੱਟ।
ਪਿਆਰ ਦੀ ਖੇਡ ਹੈ, ਪਿਆਰ ਨਾਲ। ਪਿਆਰ ਦੀ ਖੇਡ ਹੈ, ਪਿਆਰ ਨਾਲ। ਨਾਲੇ ਕਹਿੰਦੇ ਢਾਈ ਅੱਖਰ ਉੱਤੇ ਪ੍ਰੇਮ ਦੇ ਤੁਸੀਂ ਫੇਰ।
ਹਾਂਜੀ ਦੋਸਤੋ, ਤੁਸੀਂ ਇਹ ਵੀਡੀਓ ਦੇਖੀ, ਤੁਹਾਨੂੰ ਕਿਸ ਦੀ ਗਲਤੀ ਲੱਗੀ, ਜਾਫੀ ਦੀ ਜਾਂ ਰੇਡਰ ਦੀ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਕਬੱਡੀ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰਨਾ ਸਬਸਕ੍ਰਾਈਬ। ਧੰਨਵਾਦ ਦੋਸਤੋ ਵੀਡੀਓ।